ਜਿੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਣਾ ਚਾਹੀਦਾ ਸੀ, ਉੱਥੇ ਮਾਨ ਸਾਹਿਬ ਨੇ ਹੁਣ ਚੁੱਪ ਵੱਟ ਲਈ ਹੈ। ਡੱਲੇਵਾਲ ਚਾਰ ਦਿਨ ਤੋਂ ਭੁੱਖ ਹੜਤਾਲ ਨੇ, ਸ਼ੰਭੂ ਬਾਰਡਰ ਤੇ ਮਾਹੌਲ ਕਾਫੀ ਗਰਮ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਕਿਸਾਨ ਪੂਰੇ ਚਿੰਤਤ ਨੇ ਭੁੱਖ ਹੜਤਾਲ ਨੂੰ ਲੈ ਕੇ। ਦੂਜੇ ਪਾਸੇ ਅੜੇ ਹੋਏ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਚਾਰ ਦਿਨ ਹੋ ਗਏ ਨੇ, ਪਰੰਤੂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਬਿਲਕੁਲ ਹੀ ਚੁੱਪ ਵੱਟ ਲਈ ਹੈ। ਪ੍ਰੇਮ ਸਿੰਘ ਚੰਦੂਮਾਜਰੇ ਦਾ ਬਿਆਨ ਸਾਹਮਣੇ ਆ ਰਿਹਾ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਣਾ ਚਾਹੀਦਾ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਐਲਾਨ ਕਰਨੇ ਚਾਹੀਦੇ ਨੇ, ਪਰੰਤੂ ਮਾਨ ਸਾਹਿਬ ਨੇ ਹੁਣ ਚੁੱਪ ਵੱਟ ਲਈ ਹੈ। ਵੱਡੀ ਅਪੀਲ ਕੀਤੀ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਅਕਾਲੀ ਦਲ ਉਤਰਿਆ ਤੇ ਜਿਸ ਤੋਂ ਬਾਅਦ ਲਗਾਤਾਰ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰੇ ਦਾ ਕੀ ਕਹਿਣਾ ਹੈ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਉਹ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣ ਲਈ ਪਹਿਲ ਕਦਮੀ ਕਰਨ, ਕੇਂਦਰ ਸਰਕਾਰ ਨਾਲ ਤਾਲਮੇਲ ਕਰਨ। ਪੰਜਾਬ ਦੇ ਕਿਸਾਨਾਂ ਦੀਆਂ ਲੰਮੇ ਸਮੇਂ ਤੋਂ ਚੱਲ ਰਹੀਆਂ ਮੰਗਾਂ ਪ੍ਰਤੀ ਹੁਣ ਤੱਕ ਮੁੱਖ ਮੰਤਰੀ ਸਾਹਿਬ ਵਾਰ-ਵਾਰ ਕਹਿੰਦੇ ਰਹੇ ਕਿ ਉਹ ਕਿਸਾਨਾਂ ਦੇ ਨਾਲ ਖੜੇ ਨੇ, ਪਰ ਅੱਜ ਕਿਸਾਨੀ ਜਿਹੜੀ ਆ ਉਹ ਸੰਕਟ ਵਿੱਚ ਫਸੀ ਹੋਈ ਆ। ਕਿਸਾਨ ਆਗੂ ਜਿਹੜੇ ਨੇ ਭੁੱਖ ਹੜਤਾਲ ਤੱਕ ਜਾਣ ਲਈ ਮਜਬੂਰ ਹੋਏ ਨੇ ਔਰ ਕਿਸਾਨੀ ਦੀ ਕੋਈ ਸੁਣਵਾਈ ਨਹੀਂ, ਕੋਈ ਬਾਂਹ ਫੜਨ ਵਾਲਾ ਨਹੀਂ। ਤੇ ਮੁੱਖ ਮੰਤਰੀ ਸਾਹਿਬ ਦੇ ਲਾਰਿਆਂ ਨੇ, ਮੁੱਖ ਮੰਤਰੀ ਸਾਹਿਬ ਦੇ ਇਹ ਬੇਵਿਸ਼ਵਾਸੀ ਜਿਹੜੀ ਬਣੀ ਆ, ਮੈਂ ਸਮਝਦਾ ਇਹਨੂੰ ਤੋੜਨਾ ਚਾਹੀਦਾ ਔਰ ਇਮਾਨਦਾਰੀ ਨਾਲ ਮੁੱਖ ਮੰਤਰੀ ਨੂੰ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਲਈ ਦਿੱਲੀ ਨਾਲ ਤਾਲਮੇਲ ਕਰਕੇ ਪਹਿਲ ਕਦਮੀ ਕਰਨੀ ਚਾਹੀਦੀ ਹੈ। ਅੱਜ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ, ਪੰਜਾਬ ਦੀਆਂ ਸੜਕਾਂ ਤੇ ਧਰਨੇ ਲੱਗ ਰਹੇ ਨੇ, ਪੰਜਾਬ ਦੇ ਵਿੱਚ ਇੱਕ ਅਰਾਜਕਤਾ ਦਾ ਮਾਹੌਲ ਬਣਿਆ ਖੜਾ, ਪੰਜਾਬ ਦਾ ਵਾਤਾਵਰਨ ਜਿਹੜਾ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਬੜਾ ਤਣਾਅ ਵਾਲਾ ਬਣਿਆ ਖੜਾ। ਮੈਂ ਸਮਝਦਾ ਕਿ ਪੰਜਾਬ ਦੇ ਵਿਕਾਸ ਤੇ ਵੀ ਪ੍ਰਸ਼ਨ ਚਿੰਨ੍ਹ ਲੱਗਿਆ। ਸੜਕਾਂ ਟੁੱਟੀਆਂ ਪਈਆਂ ਨੇ, ਸੜਕਾਂ ਤੇ ਟੋਏ ਭਰਨ ਜੋਗੇ ਪੈਸੇ ਨਹੀਂ ਸਰਕਾਰ ਦੇ ਕੋਲ, ਤੇ ਸਰਕਾਰ ਜੋ ਜਿਮਨੀ ਚੋਣਾਂ ਵਿੱਚ ਜਿੱਤਣ ਦੇ ਦਮਗਜੇ ਮਾਰ ਰਹੀ ਆ, ਕੇਵਲ ਤੇ ਕੇਵਲ ਅਕਾਲੀਆਂ ਦੇ ਚੋਣ ਮੈਦਾਨ ਵਿੱਚ ਪਰੇ ਰਹਿਣ ਕਰਕੇ ਇਹ ਹੱਥ ਲੱਗੀ ਹੈ ਜਿੱਤ। ਮੈਂ ਸਮਝਦਾ ਕਿ ਕਿਸਾਨ ਪੰਜਾਬ ਸਰਕਾਰ ਵੱਲੋਂ ਕੋਈ ਵੀ ਢਾਈ ਸਾਲਾਂ ਵਿੱਚ ਐਸਾ ਕਦਮ ਨਹੀਂ ਜਿਹਦੇ ਨਾਲ ਉਹ ਮਾਣ ਕਰ ਸਕੇ, ਜਿਹਦੇ ਨਾਲ ਉਹ ਲੋਕਾਂ ਨੂੰ ਭਰੋਸਾ ਜਿੱਤ ਸਕੇ। ਸਰਕਾਰ ਨੂੰ ਭੁਲੇਖੇ ਵਿੱਚ ਨਹੀਂ ਰਹਿਣਾ ਚਾਹੀਦਾ ਔਰ ਇਸ ਕਿਸਮ ਦੀ ਤਿਕੜਮਬਾਜ਼ੀ ਕਰਕੇ, ਦਾਅ ਲਾ ਕੇ, ਫੋਕੇ ਬਿਆਨਬਾਜ਼ੀ ਕਰਕੇ ਮੈਂ ਸਮਝਦਾ ਡੰਗ ਨਹੀਂ ਟਪਾਇਆ ਜਾ ਸਕਣਾ। ਅਮਲਾਂ ਤੇ ਨਿਬੇੜੇ ਹੋਣਗੇ ਔਰ ਅਮਲ ਵਿੱਚ ਸਰਕਾਰ ਨੂੰ ਆਉਣਾ ਪਏਗਾ।